ਪਿੰਡ ਦੀ ਸੱਥ ਦੇ ਪ੍ਰੋਗਰਾਮ ਨੂੰ ਲੈ ਕੇ ਅੱਜ ਅਸੀਂ ਪਹੁੰਚੇ ਹਾਂ ਹੁਸ਼ਿਆਰਪੁਰ ਦੇ ਹਿਮਾਚਲ ਦੇ ਬਾਰਡਰ ਤੇ ਆਖਰੀ ਪਿੰਡ ਜਿਹੜਾ ਪੈਂਦਾ ਆ ਰਾਮ ਟਟਵਾਲੀ ਜਿਸ ਦਾ ਨਾਂ ਆ, ਉੱਥੇ ਅੱਜ News State Punjab ਦੀ ਟੀਮ ਪਹੁੰਚੀ ਹੈ। ਗੱਲਬਾਤ ਕਰਦੇ ਹਾਂ ਪਿੰਡ ਦੇ ਜਿਹੜੇ ਲੋਕ ਆ ਇੱਥੇ, ਖਾਸ ਕਰਕੇ ਕਿਉਂਕਿ ਇਹ ਜਿਹੜਾ ਏਰੀਆ ਆ ਬਿਲਕੁਲ ਸ਼ਾਂਤਮਈ ਮਾਹੌਲ ਆ, ਚਾਰੇ ਪਾਸੇ ਹਰਿਆਲੀ ਆ, ਵਾਤਾਵਰਨ ਜਿਹੜਾ ਹੈ ਬਿਲਕੁਲ ਸੁਹਾਵਣਾ ਆ। ਪਿੰਡ ਦੇ ਲੋਕ ਇੱਥੇ ਸ਼ਾਮ ਨੂੰ ਸਵੇਰੇ ਆਉਂਦੇ ਆ ਨੇ। ਮੰਦਿਰ ਆ ਬਹੁਤ ਇਤਿਹਾਸਕ, ਦੱਸਿਆ ਜਾਂਦਾ ਕਿ ਇਹ ਜਿਹੜਾ ਮੰਦਿਰ ਆ ਇੱਥੇ 500 ਸਾਲ ਪਹਿਲਾਂ ਮਹਾਰਾਜਾ ਰਣਜੀਤ ਸਿੰਘ ਨੇ ਇਸ ਮੰਦਿਰ ਦੀ ਉਸਾਰੀ ਕਰਵਾਈ ਸੀਗੀ। ਬਹੁਤ ਹੀ ਪੁਰਾਣਾ ਤੇ ਇਤਿਹਾਸਕ ਮੰਦਿਰ ਹੈ। ਪਿੰਡ ਦੇ ਲੋਕ ਇੱਥੇ ਬੈਠੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਜਾਣਦੇ ਹਾਂ ਕੀ ਇਸ ਪਿੰਡ ਦਾ ਇਤਿਹਾਸ ਹੈ, ਕੀ ਮੰਦਿਰ ਦਾ ਇਤਿਹਾਸ ਹੈ, ਕੀ ਪਿੰਡ ਦੀਆਂ ਜ਼ਰੂਰਤਾਂ ਹਨ ਅਤੇ ਕੀ ਪਿੰਡ ਵਿੱਚ ਜਿਹੜਾ ਵਿਕਾਸ ਹੋਣ ਵਾਲਾ, ਉਹਦੇ ਬਾਰੇ ਗੱਲਬਾਤ ਕਰਾਂਗੇ। ਹਾਂਜੀ ਸਰ, ਕੀ ਨਾਮ ਆਪਣਾ?
ਰਾਮ ਜੀ ਦਾਸ ਮਹੰਤ, ਠਾਕੁਰ ਦੁਆਰਾ ਰਾਮ ਟਟਵਾਲੀ ਧਾਮ। ਇਹ ਪ੍ਰਾਚੀਨ ਠਾਕੁਰ ਦੁਆਰਾ ਸਾਰੇ 1100 साल ये प्राचीन है। ठाकुर द्वारा श्री हरि विष्णु भगवान संबंधित ये उत्तर भारत में प्रमुख मंदिर है और ये बाबा रामदास जी संत हुए हैं, उनके नाम से ये ਪਿੰਡ ਦਾ ਨਗਰ ਦਾ ਨਾਂ है बाबा राम टटवाली धाम ठाकुर द्वारा। इस इलाके में कुछ सरदार संगत सिंह जी एमएलए जरा मिनिस्टर थे, उन्होंने एक पुल बना करके दिए थे, जो कि तीन पुली अभी बनने वाली है, जो अभी तक कोई नहीं विकास हुआ है। सबसे बड़ा इस इलाके में रेंज ਦੀ बड़ी प्रॉब्लम है, टावर नहीं है और ख़ास तौर ते सड़क की उसारी वास्ते सेंटर से मंजूर हुआ है, पर पंजाब सरकार अभी तक कोई इसके ऊपर ध्यान नहीं दे रही है। और आगे भी इस जगह डायरेक्टर वगैरह सब आते हैं, डीसी साहब के भी नॉलेज में है, पर ये विकास के कारोबार जो सरदार संगत सिंह ने उनके हाजिरी में एक पुल बना था, जो कि छोटे छोटे बच्चे बारिश ਦੇ ਵਿੱਚ ਰੁੜ ਜਾਂਦੇ थे, ਗੱਡੀਆਂ फंसती थी, वो आज के डेट में फ़र्क बहुत पब्लिक को हुआ। देश विदेश से इतने श्रद्धालु आते हैं। इस जगह जठेरे का भी मेला लगता है और प्राचीन ठाकुर द्वारे के 8-10 प्रोग्राम विधिवत होता रहा।
ਬਾਬਾ ਜੀ, ਜਦੋਂ ਅਸੀਂ ਇੱਥੇ ਪਹੁੰਚੇ ਹਾਂ, ਪਿੰਡ ਦੇ ਵਿੱਚ ਜਦੋਂ ਤੁਸੀਂ ਐਂਟਰੀ ਕੀਤੀ ਆ, ਉਦੋਂ ਸੜਕ ਜਿਹੜੀ ਹੈ ਕਾਫੀ ਹਾਲਤ ਮੰਦੀ ਸੀ। ਇਸ ਬਾਰੇ ਤੁਹਾਡੀ ਕੋਈ ਪਿੰਡ ਦੇ ਸਰਪੰਚ ਜਾਂ ਉੱਚ ਅਧਿਕਾਰੀਆਂ ਨਾਲ ਗੱਲਬਾਤ ਹੋਈ ਆ?
जो कि प्राइम मिनिस्टर फंड से जो है ये तरुण चुंग बीजेपी ਦੇ, उन्होंने प्रयास से ये 1.5 किलोमीटर 5 साल पहले मंजूर हो चुका था। चार पुल और 1.5 किलोमीटर सड़क जो आज तक नहीं पूरा हुआ, जो कि ਇੱਥੇ IAS, PCS सब आते हैं। क्यों इस ठाकुर द्वारे के संबंधित सिख से लेकर के हिंदू, सनातन सारे एकजुट, प्रमुखता इस ठाकुर द्वारे ਦੀ है। इस जगह आप अंदर देखेंगे पीर महाराज भी हैं, इस जगह महामाई भी हैं, इस जगह ठाकुर जी भी हैं।
ਨਹੀਂ, ਇੱਥੇ ਜਿਹੜੇ ਐਮਐਲਏ ਉਹ ਕੌਣ, ਕਿਹੜੀ ਪਾਰਟੀ ਦੇ ਆ?
आम आदमी पार्टी राजा जसवीर सिंह हैं, गिल साहब, आम आदमी पार्टी।
ਅੱਛਾ, ਆਮ ਆਦਮੀ ਪਾਰਟੀ ਤੋਂ। ਤੇ ਉਹਨਾਂ ਦੇ ਧਿਆਨ ਵਿੱਚ ਲਿਆਂਦੀਆਂ ਗਈਆਂ ਇਹ ਚੀਜ਼ਾਂ?
ऐसा है कि बिल्कुल वो दो चार दफ़ा आए भी हैं, आते रहते हैं। और अभी पिछले साल वन महोत्सव हुआ था, डिस्ट्रिक्ट के सारे ही ऑफिसर आए हुए थे, पर अभी तक जन कल्याण के लिए अभी कोई प्रोजेक्ट या कोई खास प्रॉब्लम जो है इस ਪਿੰਡ ਦਾ, ਇਸ ਜਿਹੜੀ ਭੌਤਿਕ ਸੰਸਾਰਿਕ ਸੁੱਖ ਹੈ ਟਾਵਰ ਦਾ, ਉਹ ਨਹੀਂ ਮਿਲ ਰਹਾ।
ਠੀਕ ਹੈ।
वो मैं सारे से बेनती करूंगा कि ਇੱਥੇ महान शख्सियत वगैरह सब आते हैं, पर टावर के बारे में कह सब जाते हैं, पर आज तक हकीकत अंजाम नहीं दिया जा रहा।
ਠੀਕ ਹੈ। ਇੱਥੇ ਹੋਰ ਵੀ ਜਿਹੜੇ ਇੱਥੇ ਲੋਕਲ ਜਿਹੜੇ ਨਿਵਾਸੀ ਹੈ, ਜਿਹੜੇ ਇੱਥੇ ਲਗਾਤਾਰ ਜਿਹੜਾ ਇੱਥੇ ਮੰਦਿਰ ਹੈ ਇੱਥੇ ਨਤਮਸਤਕ ਹੋਣ ਲਈ ਆਉਂਦੇ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਕੀ ਪਿੰਡ ਦੇ ਮੁੱਦੇ ਆ। ਸਰ, ਕੀ ਨਾਮ ਆਪਣਾ?
ਮੇਰਾ ਨਾਮ ਤਰਸੇਮ ਹੈ ਜੀ।
ਤਰਸੇਮ ਜੀ, ਕੀ ਕਹਿਣਾ ਚਾਹੋਗੇ, ਕਿਉਂਕਿ ਇਸ ਵੇਲੇ ਜਿਹੜਾ ਇਹ ਏਰੀਆ ਬਹੁਤ ਸ਼ਾਂਤਮਈ ਆ, ਕੀ ਪਿੰਡ ਦੀਆਂ ਲੋੜਾਂ ਆ?
ਪਹਿਲਾਂ ਤਾਂ ਮੈਂ ਦੱਸਣਾ ਚਾਹਾਂਗਾ ਕਿ ਇਹ ਸ਼ਿਵਾਲਿਕ ਦੀਆਂ ਪਹਾੜੀਆਂ ਦੇ ਵਿੱਚ ਵਸਿਆ, ਕਿਉਂਕਿ ਇਹ ਪਿੰਡ ਦਾ ਨਾਮ ਰਾਮ ਟਟਵਾਲੀ ਹੈ ਔਰ ਜਿਸ ਸਥਾਨ 'ਤੇ ਤੁਸੀਂ ਅੱਜ ਪਹੁੰਚੇ ਹੋ ਇਹ ਰਾਮ ਟਟਵਾਲੀ ਠਾਕੁਰ ਦੁਆਰਾ ਧਾਮ ਹੈ, ਕਿਉਂਕਿ ਇੱਥੇ ਹਜ਼ਾਰਾਂ ਲੋਕ ਜਿਹੜੇ ਹੈਗੇ ਹੈ ਨਤਮਸਤਕ ਹੋਣ ਵਾਸਤੇ ਆਉਂਦੇ ਆ। ਅਤੇ ਇਤਿਹਾਸਕ ਦੌਰਾਨ ਦੱਸਿਆ ਜਾਂਦਾ ਕਿ 500 ਸਾਲ ਪਹਿਲਾਂ ਜਿਹੜਾ ਮਹਾਰਾਜਾ ਰਣਜੀਤ ਸਿੰਘ ਹੋਰਾਂ ਨੇ ਇਸ ਕਿਲ੍ਹੇ ਦੀ ਉਸਾਰੀ ਵੀ ਕਰਵਾਈ ਸੀ। ਇਸ ਕਰਕੇ ਇਹ ਜਿਹੜਾ ਮੰਦਰ ਪੁਰਾਤਨ ਮੰਦਰ ਹੈ ਔਰ ਇਹਦੇ ਨਾਲ ਲੱਖਾਂ ਲੋਕ ਜੁੜੇ ਆ, ਦੇਸ਼ ਵਿਦੇਸ਼ ਤੋਂ ਸੰਗਤਾਂ ਜਿਹੜੀਆਂ ਹੈਗੀਆਂ। ਸਾਲ ਦੇ ਵਿੱਚ ਇਸ ਸਥਾਨ 'ਤੇ ਦੋ ਮੇਲੇ ਲੱਗਦੇ ਆ, ਵਿਸਾਖੀ ਦਾ ਮੇਲਾ ਲੱਗਦਾ ਹੈ, ਕ੍ਰਿਸ਼ਨ ਜਨਮ ਅਸ਼ਟਮੀ ਦਾ ਮੇਲਾ ਲੱਗਦਾ ਅਤੇ ਬੜਾ ਇਤਿਹਾਸਕ ਸਥਾਨ ਹੈ। ਅਤੇ ਇੱਥੇ ਦੇ ਲੋਕ ਜ਼ਿਆਦਾਤਰ ਜਿਹੜੇ ਹੈਗੇ ਆ, ਕਿਉਂਕਿ ਕੰਢੀ ਏਰੀਆ ਔਰ ਜਿਹੜੇ ਨੌਜਵਾਨ ਹੈ ਉਹ ਜ਼ਿਆਦਾਤਰ ਆਰਮੀ ਦੇ ਵਿੱਚ ਭਰਤੀ ਹੋਏ ਆ ਅਤੇ ਇੱਥੇ ਉਹਨਾਂ ਨੂੰ ਸਭ ਤੋਂ ਵੱਡੀ ਪ੍ਰੋਬਲਮ ਜਿਹੜੀ ਹੈਗੀ ਹੈ ਇਸ ਵੇਲੇ ਟਾਵਰ ਦੀ ਹੈ, ਕਿਉਂਕਿ ਘਰ ਜਦੋਂ ਫੋਨ ਕਰਦੇ ਆ ਅਤੇ ਕਈ ਵਾਰੀ ਫੋਨ 'ਤੇ ਸੰਪਰਕ ਨਹੀਂ ਹੁੰਦਾ, ਕਿਉਂ ਮੋਬਾਇਲ ਦਾ ਜ਼ਮਾਨਾ ਹੈ, ਇਸ ਕਰਕੇ ਸੰਪਰਕ ਨਹੀਂ ਹੁੰਦਾ। ਅਤੇ ਅਸੀਂ ਵੀ ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਇੱਥੇ ਟਾਵਰ ਦਾ ਲੱਗਣਾ ਜਿਹੜਾ ਬੜਾ ਜ਼ਰੂਰੀ ਹੈ। ਅਤੇ ਇਸ ਦੇ ਨਾਲ ਨਾਲ ਜੇਕਰ ਗੱਲ ਕਰੀਏ ਤਾਂ ਜਿਹੜਾ ਢੋਲਬਾਹਾ ਹੈਗਾ, ਬਿਲਕੁਲ 1 ਕਿਲੋਮੀਟਰ ਦਾ ਢੋਲਬਾਹਾ ਹੈ। ਢੋਲਬਾਹਾ ਜਿਹੜੀ ਹੱਬ ਹੈ, ਅੰਗਰੇਜ਼ਾਂ ਦੇ ਟਾਈਮ 'ਤੇ ਢੋਲਬਾਹਾ ਜਿਹੜਾ ਸਟੇਸ਼ਨ ਹੈ ਇਹਨੂੰ ਹੱਬ ਮੰਨਿਆ ਗਿਆ ਔਰ ਇਸ ਕਰਕੇ ਇਹ ਬੜਾ ਇਤਿਹਾਸਕ ਸਥਾਨ ਹੈ। ਲੋਕ ਟੂਰਿਜ਼ਮ ਜਿਹੜਾ ਹੈਗਾ ਬਹੁਤ ਜ਼ਿਆਦਾ ਆਉਂਦਾ ਇੱਥੇ। ਨੇੜੇ ਇਸ ਦੇ ਡੈਮ ਪੈਂਦੇ ਆ, ਬਿਲਕੁਲ ਢੋਲਬਾਹਾ ਡੈਮ ਪੈਂਦਾ, ਠਾਣਾ ਡੈਮ ਪੈਂਦਾ। ਇਸ ਦੇ ਨਾਲ ਨਾਲ ਤੁਸੀਂ ਦੇਖਿਆ ਕਿ ਇਹ ਸੁੰਦਰ ਪਹਾੜੀਆਂ ਦੇ ਵਿੱਚ ਵਸਿਆ ਪਿੰਡ ਹੈ ਔਰ ਜਿਹੜਾ ਇਹ ਪੁਰਾਤਨ ਸਥਾਨ ਹੈ ਜਿਹੜਾ ਹੈਗਾ ਸਤਿਗੁਰੂ ਬਾਬਾ ਰਾਮਦਾਸ ਰਾਮ ਟਟਵਾਲੀ ਧਾਮ, ਇਹ ਇਸ ਸ਼ਿਵਾਲਿਕ ਦੀਆਂ ਪਹਾੜੀਆਂ ਦੇ ਵਿੱਚ ਵਸਿਆ ਅਤੇ ਇਹ ਬੜਾ ਇਤਿਹਾਸਕ ਸਥਾਨ ਹੈ। ਅਤੇ ਅਸੀਂ ਵੀ ਇਹ ਮੰਗ ਕਰਦੇ ਹਾਂ ਵੀ ਇਹਦਾ ਜਿਹੜਾ ਹੈਗਾ ਇੱਥੇ ਰੋਡ ਅਤੇ ਜਿਹੜੇ ਚਾਰ ਚੋਅ ਵਗਦੇ ਆ, ਉਹਦੇ ਵਿੱਚ ਇੱਕ ਪੁਲੀ ਤਾਂ ਬਣੀ ਹੈ, ਤਿੰਨ ਪੁਲੀਆਂ ਰਹਿੰਦੀਆਂ, ਉਹ ਵੀ ਜਲਦੀ ਤੋਂ ਜਲਦੀ ਬਣਾਈਆਂ ਜਾਣ।
ਬਾਪੂ ਜੀ, ਜਿੱਦਾਂ ਵੱਖ-ਵੱਖ ਪਿੰਡਾਂ ਵਿੱਚ ਸਰਕਾਰ ਨੇ ਡਿਸਪੈਂਸਰੀਆਂ ਬਣਾਈਆਂ ਆ, ਇਹਦੇ ਬਾਰੇ ਵੀ ਤੁਹਾਡੀ ਕੋਈ ਇੱਥੇ ਦੀ ਡਿਮਾਂਡ ਹੈਗੀ ਹੈ, ਕੋਈ ਹੈਗੀ ਇੱਦਾਂ ਦੀ ਡਿਸਪੈਂਸਰੀ?
ਬਿਲਕੁਲ ਜੀ, ਇੱਥੇ ਕਿਉਂਕਿ ਨੇੜੇ ਪਿੰਡ ਦੋ ਤਿੰਨ ਪਿੰਡ ਜਿਹੜੇ ਹੈਗੇ ਆ, ਇਹਨਾਂ ਦੇ ਨੇੜੇ ਨੇੜੇ ਜਿਹੜੇ ਹੈਗੇ ਆ, ਬੇਸ਼ੱਕ ਭਾਵੇਂ ਛੋਟੀਆਂ ਡਿਸਪੈਂਸਰੀਆਂ ਜਾਂ ਕਲੀਨਿਕ ਜਿਹੜਾ ਹੋਣ, ਪਰ ਇੱਥੇ ਹੋਸਪਿਟਲ ਦੀ ਲੋੜ ਹੈ। ਕਾਫੀ ਪਿੰਡ ਜਿਹੜੇ ਹੈਗੇ ਢੋਲਬਾ ਦੇ ਨਾਲ ਜੁੜੇ ਆ, ਜਿਹੜਾ ਹਿਮਾਚਲ ਦੇ ਜਿਹੜੇ ਪਿੰਡ ਆ ਉਹ ਵੀ ਜੁੜੇ ਆ, ਪੰਜਾਬ ਦੇ ਪਿੰਡ ਵੀ ਜੁੜੇ ਆ। ਇਹ ਆਖਰੀ ਪਿੰਡ ਹੈ ਜਿਹੜਾ ਪੰਜਾਬ ਦਾ ਆਖਰੀ ਪਿੰਡ ਹੈ, ਇਹ ਜਿਹੜਾ ਰਾਮ ਟਟਵਾਲੀ ਧਾਮ ਹੈ, ਆਖਰੀ ਪਿੰਡ ਹੈ।
ਜਿਸ ਤਰ੍ਹਾਂ ਅਸੀਂ ਆਏ, ਪਿੰਡ ਵਿੱਚ ਐਂਟਰੀ ਕੀਤੀ ਹੈ, ਸੜਕ ਦੀ ਕਾਫੀ ਮੰਦੀ ਹਾਲਤ ਸੀਗੀ। ਅੱਗੇ ਵੀ ਜਾ ਕੇ ਦੇਖਿਆ ਕਿ ਸੜਕ ਜਿਹੜੀ ਹੈ ਪਹਾੜੀ ਏਰੀਏ ਕਰਕੇ ਅਣਗੌਲਿਆ ਜਿਹਾ ਕੀਤਾ ਜਾ ਰਿਹਾ, ਇਹਦੇ ਬਾਰੇ ਤੁਸੀਂ ਕੀ ਕਹੋਗੇ?
ਵੱਖ-ਵੱਖ ਸਰਕਾਰਾਂ ਵੱਲੋਂ ਜਿਹੜਾ ਹੈਗਾ ਇਹ ਵਿਕਾਸ ਦੇ ਕਾਰਜਾਂ ਨੂੰ ਜਿਹੜਾ ਹੈਗਾ ਨੇਪਰੇ ਨਹੀਂ ਚਾੜ੍ਹਿਆ ਜਾਂਦਾ। ਭਾਵੇਂ ਕਿ ਇਹ 5 7 10 ਸਾਲ ਪਹਿਲਾਂ ਜਿਹੜੀ ਹੈਗੀ ਹੈ ਸੜਕ ਜ਼ਰੂਰ ਇੱਕ ਵਾਰ ਬਣੀ ਸੀ, ਪਰ ਉਸ ਤੋਂ ਬਾਅਦ ਜਿਹੜੀ ਹੈਗੀ ਦੁਬਾਰਾ ਉਸ ਤੋਂ ਬਾਅਦ ਸੜਕ ਨਹੀਂ ਬਣੀ। ਅਤੇ ਕਿਉਂਕਿ ਪ੍ਰਧਾਨ ਮੰਤਰੀ ਯੋਜਨਾ ਅਧੀਨ ਇਹ ਸੜਕ ਹੈ ਔਰ ਅਸੀਂ ਵੀ ਚਾਹੁੰਦੇ ਹਾਂ ਕਿ ਇਹ ਮਨਜ਼ੂਰ ਹੋਈ ਹੈ ਅਤੇ ਇਹ ਬਣਨੀ ਚਾਹੀਦੀ ਹੈ।
ਜਿਸ ਤਰ੍ਹਾਂ ਜੰਗਲਾਤ ਏਰੀਆ ਸਾਰਾ ਲੱਗਦਾ ਹੈ, ਕਿਉਂਕਿ ਆਸੇ-ਪਾਸੇ ਪਹਾੜ ਆ, ਜਿੰਨੇ ਵੀ ਇੱਥੇ ਹੋਰ ਜੰਗਲੀ ਜਾਨਵਰ ਆਉਂਦੇ ਨੇ, ਇਹਨਾਂ ਤੋਂ ਵੀ ਡਰ ਹੋਣਾ ਆ। ਕੋਈ ਇੱਦਾਂ ਬਾਰੇ ਸਰਕਾਰ ਨੇ ਕੋਈ ਗੱਲ ਕੀਤੀ ਕਿ ਸਾਨੂੰ ਕੋਈ ਨਾ ਕੋਈ ਬਾਉਂਡਰੀ ਕੀਤੀ ਜਾਵੇ ਜਾਂ ਕੋਈ ਇੱਦਾਂ ਦਾ?
ਸਰਕਾਰ ਨੂੰ ਤਾਂ ਬਥੇਰੀਆਂ, ਕਿਉਂਕਿ ਸਰਕਾਰ ਕੋਲੋਂ ਆਪਣੇ ਕੰਮ ਹੀ ਨਹੀਂ ਪੂਰੇ ਹੋ ਰਹੇ, ਉਹ ਬਾਉਂਡਰੀ ਕਰਕੇ ਕੀ ਦੇਣਗੇ ਜੀ।
ਇੱਥੇ ਹੋਰ ਵੀ ਜਿਹੜੇ ਪਿੰਡ ਦੇ ਨਿਵਾਸੀ ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਕਿਉਂਕਿ ਖਾਸ ਕਰਕੇ ਇਹ ਏਰੀਆ ਜਿਹੜਾ ਆ ਪਛੜਿਆ ਏਰੀਆ ਲੱਗਦਾ, ਕਿਉਂਕਿ ਜੰਗਲਾਤ ਦਾ ਸਾਰਾ ਡਿਪਾਰਟਮੈਂਟ ਲੱਗਦਾ ਆ, ਕਿਉਂਕਿ ਆਸੇ-ਪਾਸੇ ਜੰਗਲ ਆ। ਨੌਜਵਾਨਾਂ ਦੀ ਕੀ ਇਸ ਵੇਲੇ ਜ਼ਰੂਰਤ ਆ, ਕੀ ਲੋੜ ਆ, ਉਹ ਪੁੱਛਦੇ ਆ। ਹਾਂਜੀ ਸਰ, ਕੀ ਨਾਮ ਆਪਣਾ?
ਮੇਰਾ ਨਾਮ ਗੁਰਪ੍ਰੀਤ ਸਿੰਘ ਹੈ ਜੀ।
ਗੁਰਪ੍ਰੀਤ ਸਿੰਘ ਜੀ, ਕੀ ਕਹਿਣਾ ਚਾਹੋਗੇ? ਅਸੀਂ ਪਿੰਡ ਵਿੱਚ ਤੁਹਾਡੇ ਆਏ ਆ, ਕੀ ਪਿੰਡ ਨੂੰ ਲੈ ਕੇ ਮੁੱਦੇ ਤੁਹਾਡੇ?
ਮੁੱਦੇ ਜੀ ਤੁਹਾਨੂੰ ਵੈਸੇ ਸਾਰਾ ਕੁਝ ਤਾਂ ਦੱਸ ਹੀ ਦਿੱਤਾ ਭਾਜੀ ਉਹਨਾਂ ਨੇ। ਮੁੱਦਾ ਜਿਹੜਾ ਇੱਥੋਂ ਦੇ ਮੇਨ ਸੜਕ ਦਾ ਹੀ ਆ, ਜਿਹੜੀ ਤੁਸੀਂ ਜਦੋਂ ਹੁਸ਼ਿਆਰਪੁਰ ਤੋਂ ਹਰਿਆਣੇ ਵਾਲੀ ਸਾਈਡ ਜਾਂਦੇ ਆ, ਹਰਿਆਣੇ ਤੋਂ ਜਦੋਂ ਇਸ ਰੋਡ 'ਤੇ ਪੈਂਦੇ ਤਲਵਾੜਾ ਰੋਡ 'ਤੇ, ਉਹ ਤਾਂ ਰੋਡ ਬਹੁਤ ਸੋਹਣੀ ਆ, ਪਰ ਜਿੱਦਾਂ ਹੀ ਅਸੀਂ ਪਿੰਡ 'ਚ ਐਂਟਰ ਕਰਦੇ ਹਾਂ ਅਤੇ ਉਹ ਰੋਡ ਸਾਰੀ ਜਿਹੜੀ ਉਹ ਅੱਗੇ ਤੱਕ ਹੀ ਟੁੱਟੀ ਹੋਈ ਆ। ਅਤੇ ਬਾਕੀ ਜਦੋਂ ਕੋਈ ਗੱਡੀ ਇੱਕ ਵਾਰ ਇਸ ਰੋਡ 'ਤੇ ਚੜ੍ਹਦੀ ਹੈ, ਦੂਸਰਾ ਕੋਈ ਸਾਹਮਣੋਂ ਆਵੇ ਤਾਂ ਉਹ ਲੰਘ ਨਹੀਂ ਹੁੰਦਾ, ਕਿਉਂਕਿ ਆਲੇ ਦੁਆਲੇ ਵੀ ਘਾਹ ਵਗੈਰਾ ਜੜੀਆਂ ਬੂਟੀਆਂ ਬਹੁਤ ਉੱਗੀਆਂ, ਸੜਕ ਸਾਰੀ ਟੁੱਟੀ ਪਈ ਆ, ਪੁਲੀਆਂ ਜਿਹੜੀਆਂ ਵਿੱਚ ਬਣੀਆਂ ਆ ਉਹ ਪਾਣੀ ਨਾਲ ਸਾਰੀਆਂ ਅੱਧੀ 'ਤੇ ਰੋੜ ਕੇ ਲੈ ਗਈ ਆ ਉਹ। ਦੂਸਰਾ ਜਿਹੜਾ ਮੇਨ ਮੁੱਦਾ ਡਿਸਪੈਂਸਰੀ ਦਾ ਆ, ਉਹ ਜ਼ਰੂਰੀ ਆ ਇੱਥੇ, ਕਿਉਂਕਿ ਕਾਫੀ ਲੋਕ ਜਿੱਥੇ ਅਸੀਂ ਬੈਠੇ ਹਾਂ ਉਹ ਬੜਾ ਇਤਿਹਾਸਕ ਸਥਾਨ ਆ, ਅਤੇ ਜਦੋਂ ਇੱਥੇ ਉਸ ਸਥਾਨ ਨੂੰ ਮਨਾਇਆ ਜਾਂਦਾ ਹੈ, ਜਦੋਂ ਉਹਨਾਂ ਦੀ ਯਾਦ 'ਚ ਬਾਬਾ ਰਾਮਦਾਸ ਜੀ ਦੀ ਯਾਦ ਵਿੱਚ ਉਹ ਸਥਾਨ 'ਚ ਲੋਕ ਜੁੜਦੇ ਆ ਅਤੇ ਹਜ਼ਾਰਾਂ ਲੋਕ ਨਤਮਸਤਕ ਹੁੰਦੇ ਆ, ਅਤੇ ਇੱਥੇ ਆ ਕੇ ਫਿਰ ਜਦੋਂ ਕਿਸੇ ਕੋਈ ਨੀਡ ਦੀ ਲੋੜ ਹੁੰਦੀ ਆ, ਮੈਡੀਕਲ ਕੈਂਪ ਵੀ ਚਲੋ ਲੱਗਦੇ ਆ, ਪਰ ਇੱਥੇ ਜਿਹੜਾ ਮੇਨ ਸਥਾਨ 'ਤੇ ਹੋਸਪਿਟਲ ਜਾਂ ਮਿਨੀ ਡਿਸਪੈਂਸਰੀ ਕੋਈ ਹੋ ਜੇ ਕਿ ਲੋਕਾਂ ਨੂੰ ਦੂਰ ਦੁਰਾਡੇ ਨਾ ਜਾਣਾ ਪਵੇ ਅਤੇ ਇੱਥੇ ਜਿਹੜਾ ਬੇਸਿਕ ਜਿਹੜੀ ਉਹਨਾਂ ਦੀ ਜਿਹੜੀ ਨੀਡ ਆ ਇੱਥੇ ਪੂਰੀ ਹੋ ਜਾਵੇ।
ਗੁਰਪ੍ਰੀਤ, ਜਿੱਦਾਂ ਲਾਗੇ ਕੋਈ ਜਿੱਦਾਂ ਸਕੂਲ ਆ, ਉਹਦੇ ਬਾਰੇ ਵੀ ਕੋਈ ਤੁਹਾਡੀ ਡਿਮਾਂਡ ਆ?
ਸਕੂਲ ਤਾਂ ਜੀ ਇੱਥੇ ਸਕੂਲ ਕੋਈ ਇੱਕ ਹਾਈ ਸਕੂਲ ਤਾਂ, ਪ੍ਰਾਇਮਰੀ ਸਕੂਲ ਤਾਂ ਹੈ ਵੈਸੇ, ਪਰ ਕੋਈ ਪਲੱਸ 2 ਲੈਵਲ ਦਾ ਸਕੂਲ ਨਹੀਂ ਹੈ ਇੱਥੇ। ਅਤੇ ਪ੍ਰਾਈਵੇਟ ਸਕੂਲ ਤਾਂ ਆਪਣੇ ਹੈਗੇ ਆ, ਬਟ ਸਰਕਾਰੀ ਜਿਹੜਾ ਸਕੂਲ ਇੱਥੇ ਚਾਹੀਦਾ ਜਿਹੜਾ ਬੱਚਿਆਂ ਨੂੰ ਕਿਤੇ ਹੋਰ ਪਿੰਡਾਂ 'ਚ ਨਾ ਜਾਣਾ ਪਵੇ। ਇਸ ਲੋਕ ਕੋਈ ਇਤਿਹਾਸਕ ਸਥਾਨ ਆ ਇਹ, ਅਤੇ ਚਾਹੀਦਾ ਇੱਥੇ ਡਿਸਪੈਂਸਰੀ, ਸਕੂਲ, ਬੇਸਿਕ ਜਿਹੜੀਆਂ ਚੀਜ਼ਾਂ ਇੱਥੇ ਜ਼ਰੂਰ ਹੋਣੀਆਂ ਚਾਹੀਦੀਆਂ।
ਤੁਸੀਂ ਦੇਖਿਆ ਕਿ ਜਿਹੜੇ ਪਿੰਡ ਦੇ ਨਿਵਾਸੀ ਉਹਨਾਂ ਨੇ ਗੱਲਬਾਤ ਕੀਤੀ ਹੈ, ਦੱਸਿਆ ਕਿ ਕੀ ਕੀ ਜਿਹੜੀਆਂ ਬੁਨਿਆਦੀ ਲੋੜਾਂ ਇਸ ਪਿੰਡ ਦੀਆਂ ਆ ਉਹ ਪੂਰੀਆਂ ਹੋਣੀਆਂ ਚਾਹੀਦੀਆਂ, ਖਾਸ ਕਰਕੇ ਸੜਕਾਂ ਦੀ ਗੱਲ ਕੀਤੀ ਹੈ ਅਤੇ ਡਿਸਪੈਂਸਰੀ ਦੀ ਗੱਲ ਕੀਤੀ। ਫਿਰ ਬਾਬਾ ਜੀ ਨਾਲ ਗੱਲ ਕਰਦੇ ਹਾਂ। ਬਾਬਾ ਜੀ, ਜਿਸ ਤਰ੍ਹਾਂ ਹੁਣ ਸਾਰਿਆਂ ਨੇ ਦੱਸਿਆ ਕਿ ਤਿੰਨ ਚਾਰ ਜਿਹੜੀਆਂ ਜ਼ਰੂਰੀ ਚੀਜ਼ਾਂ ਆ, ਡਿਸਪੈਂਸਰੀ, ਸੜਕ ਨੂੰ ਲੈ ਕੇ ਤੇ ਟਾਵਰ ਨੂੰ ਲੈ ਕੇ, ਪੀਣ ਵਾਲੇ ਪਾਣੀ ਦੀ ਕੋਈ ਸਮੱਸਿਆ?
जी जी हाँ जी, बिल्कुल। पानी का, वाटर सप्लाई का पानी जो कि अभी ठाकुर द्वारे में नहीं है, ये अपना निजी असी बोर करके गुजारा कर रहे हैं। तो जो मेन है वो टावर, पानी, सड़क, ये सब तो तीन चीज़ बहुत ज़रूरी है, क्योंकि संगत बाहरों आती है और संगत नू देखते हुए मैं ज़रूर निवेदन करूंगा और सरकार से आग्रह करूंगा कि इसके ऊपर ज़रूर ध्यान देना चाहिए।
ਬਾਬਾ, ਜਦੋਂ ਇਸ ਪਿੰਡ ਵਿੱਚ ਮੇਲਾ ਲੱਗਦਾ, ਲੋਕੀ ਆਉਂਦੇ ਸੜਕ ਦੇ ਥਰੂ, ਹੋਰ ਵੀ ਕੋਈ ਰਸਤਾ ਜਿਹੜਾ ਬਣਿਆ ਹੈ?
नहीं, सिर्फ यही रास्ता है, यही सब कुछ है, आपके सामने है और इसके अलावा कुछ नहीं साहब।
ਤੇ ਇਹ ਜਿੱਦਾਂ ਇਹ ਪਿੰਡ ਹੁਣ ਸਾਰਾ ਪਹਾੜੀ ਏਰੀਏ 'ਚ ਪੈਂਦਾ ਆ, ਕੋਈ ਛੱਪੜ ਨੂੰ ਲੈ ਕੇ ਕੋਈ ਪ੍ਰੋਬਲਮ ਹੈਗੀ ਆ ਗੰਦੇ ਪਾਣੀ ਦੀ?
जी हाँ, ऐसा है कि नीचे कागज़ों में तो बहुत छप्पर छुप्पर है, पर हकीकत में कुछ नहीं है। और जबकि लोड है कि जब पिंड के जो है नाली गलियों का पानी गिरा है गटर का, वो उसमें होना चाहिए था, जो कि आज आम सड़कों के ऊपर ऐसे देखा गया है, तो इसके ऊपर भी ज़रूरी है।
ਠੀਕ। ਤੁਸੀਂ ਦੇਖਿਆ ਕਿ ਜਿਹੜੀ ਗੱਲਬਾਤ ਹੋਈ ਹੈ, ਹੁਣ ਲਗਾਤਾਰ ਗੱਲ ਚੱਲਦੀ ਵੀ ਪਈ ਹੈ, ਕਿਉਂਕਿ ਕਾਫੀ ਜਿਹੜੀਆਂ ਸਮੱਸਿਆਵਾਂ ਜਿਸ ਤਰ੍ਹਾਂ ਇਹਨਾਂ ਨੇ ਦੱਸਿਆ, ਕਿਉਂਕਿ ਇਹ ਲੋਕਲ ਪਿੰਡ ਦੇ ਨਿਵਾਸੀ ਆ, ਇੱਥੇ ਰਹਿੰਦੇ ਆ, ਇੱਥੇ ਲਗਾਤਾਰ ਕਾਫੀ ਸਾਲਾਂ ਤੋਂ ਇੱਥੇ ਰਹਿ ਰਹੇ, ਕਿਉਂਕਿ ਉਹਨਾਂ ਨੂੰ ਸਾਰੀ ਗੱਲ ਦਾ ਪਤਾ ਆ। ਪਰ ਕਿ ਇੱਕ ਹੋਰ ਪ੍ਰੋਬਲਮ ਵੀ ਹੈ ਜਿਹੜੀ ਬਹੁਤ ਸੁਣਨ ਨੂੰ ਦੇਖਣ ਨੂੰ ਮਿਲੀ, ਕਈ ਘਟਨਾਵਾਂ ਵੀ ਹੋਈਆਂ, ਕਹਿੰਦੇ ਇੱਥੇ ਜੰਗਲੀ ਜਾਨਵਰ ਬਹੁਤ ਅਟੈਕ ਕਰਦੇ ਆ। ਉਹਨਾਂ ਨਾਲ ਗੱਲਬਾਤ ਕਰਦੇ ਆ। ਹਾਂਜੀ ਵੀਰ ਜੀ, ਕੀ ਕਹਿਣਾ ਚਾਹੋਗੇ? ਜਦੋਂ ਅਸੀਂ ਇਹ ਗੱਲ ਸੁਣੀ ਸੀ ਇੱਥੇ ਇੱਕ ਵਾਰੀ, ਇੱਕ ਦੋ ਵਾਰੀ ਚੀਤਾ ਆਇਆ ਜਾਂ ਜੰਗਲੀ ਜਾਨਵਰ ਆਏ ਆ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਇੱਥੇ ਜੀ ਜਿਹੜਾ ਤੇਂਦੂਏ ਦੀ ਬੜੀ ਸਮੱਸਿਆ ਆ, ਕਿਉਂਕਿ ਜਿਹੜਾ ਇਹ ਏਰੀਆ ਆ ਇਹ ਜੰਗਲੀ ਏਰੀਆ ਆ, ਸ਼ਿਵਾਲਿਕ ਦੀਆਂ ਪਹਾੜੀਆਂ ਦੇ ਮਤਲਬ ਵਿੱਚ ਪੈਂਦਾ ਆ ਅਤੇ ਤੇਂਦੂਏ ਦੀ ਬੜੀ ਸਮੱਸਿਆ ਆ। ਪਿੱਛੇ ਜਿਹੇ ਕਹਿੰਦੇ ਸੀਗੇ ਕਿ ਜੰਗਲੀ ਜਾਨਵਰ ਵੀ ਜਿਹੜੇ ਆਉਂਦੇ ਆ, ਅਤੇ ਭਾਜੀ ਹੁਣੇ ਦੱਸਦੇ ਸੀਗੇ ਕਿ ਇੱਕ ਪਿੱਛੇ ਜਿਹੇ ਫੋਰੈਸਟ ਡਿਪਾਰਟਮੈਂਟ ਨੂੰ ਵੀ ਦੱਸਿਆ ਸੀ ਇਹਨਾਂ ਨੇ, ਪੰਜਾਬ ਸਰਕਾਰ ਨੂੰ ਵੀ ਦੱਸਿਆ ਸੀ ਕਿ ਪਿੰਜਰਾ ਇੱਕ ਰੱਖ ਗਏ ਇੱਥੇ ਅਤੇ ਕਿ ਮੁੜ ਕੇ ਕੋਈ ਬਾਤ ਨਹੀਂ ਪੁੱਛੀ। ਪਰ ਜਿਹੜਾ ਨੁਕਸਾਨ ਆ ਉਹ ਇਕੱਲਾ ਪਿੰਜਰੇ ਰੱਖਣ ਨਾਲ ਪੂਰਾ ਨਹੀਂ, ਮਤਲਬ ਸੋਲਵ ਨਹੀਂ ਹੋਣਾ, ਇਹਦੇ ਲਈ ਬਹੁਤ ਐਫਰਟ ਕਰਨੇ ਪੈਂਦੇ ਆ।
ਤੁਹਾਨੂੰ ਹੁਣ ਅਸੀਂ ਅੰਦਰ ਦੀਆਂ ਜਿਹੜੀਆਂ ਤਸਵੀਰਾਂ ਦਿਖਾਵਾਂਗੇ ਕਿ ਇਸ ਪਿੰਡ ਦਾ, ਕਿਉਂਕਿ ਜੇ ਬਹੁਤ ਵੱਡਾ ਜਿਹੜਾ ਆ ਇਤਿਹਾਸਕ ਮੰਦਿਰ ਹੈ, ਸਾਰਾ ਜਿਹੜਾ ਸ਼ਾਂਤਮਈ ਏਰੀਆ, ਵਾਤਾਵਰਨ ਦੇਖੋ ਬਿਲਕੁਲ ਹਰਿਆਲੀ ਨਾਲ ਭਰਿਆ ਆ। ਇਹ ਜਿਹੜਾ ਮੰਦਿਰ ਹੈ, ਤੁਹਾਨੂੰ ਅਸੀਂ ਮੈਂ ਕੈਮਰਾਮੈਨ ਨੂੰ ਕਹੂੰਗਾ ਕਿ ਉੱਧਰ ਜਿਹੜਾ ਤਸਵੀਰਾਂ ਦਿਖਾਈਆਂ ਜਾਣ, ਕਿਉਂਕਿ ਇਹੀ ਉਹ ਮੰਦਿਰ ਹੈ ਜਿਹੜਾ ਮਹਾਰਾਜਾ ਰਣਜੀਤ ਸਿੰਘ ਨੇ 500 ਸਾਲ ਪਹਿਲਾਂ ਇੱਥੇ ਉਸਾਰੀ ਕਰਵਾਈ ਸੀਗੀ। ਬਹੁਤ ਹੀ ਇਤਿਹਾਸਕ ਮੰਦਿਰ ਹੈ। ਪਿੰਡ ਦੇ ਲੋਕਾਂ ਨੇ ਦੱਸਿਆ ਆ ਕਿ ਕਾਫੀ ਸਾਰੀਆਂ ਜਿਹੜੀਆਂ ਆ ਉਹ ਇੱਥੇ ਦੀਆਂ ਪ੍ਰੋਬਲਮਾਂ ਸਨ, ਜਿਨ੍ਹਾਂ ਨੂੰ ਲੈ ਕੇ ਅੱਜ ਪਿੰਡ ਦੇ ਲੋਕ ਜਿਹੜੇ ਪਿੰਡ ਦੀ ਸੱਥ ਦਾ ਜਿਹੜਾ ਪ੍ਰੋਗਰਾਮ ਹੈ ਉਹਨੂੰ ਇੱਥੇ ਲੈ ਕੇ ਇਕੱਠੇ ਹੋਏ ਹਨ, ਕਿਉਂਕਿ ਇਹੀ ਪਿੰਡ ਦੀਆਂ ਸਮੱਸਿਆਵਾਂ ਜਿਹੜੀਆਂ ਆ ਸਰਕਾਰ ਨੂੰ ਉਹਨਾਂ ਨੇ ਕਿਹਾ ਆ ਕਿ ਸਰਕਾਰ ਦੇ ਜਿਹੜੇ ਆ ਧਿਆਨ ਵਿੱਚ ਲਿਆਈਆਂ ਜਾਣ, ਕਿਉਂਕਿ ਇਹ ਜਿਹੜਾ ਅਸੀਂ ਪ੍ਰੋਗਰਾਮ ਇੱਕ ਕਰਦੇ ਹਾਂ ਇਹਦੇ ਮਾਧਿਅਮ ਰਾਹੀਂ ਹੀ ਇਹ ਸਭ ਕੁਝ ਜਿਹੜਾ ਆ ਸਰਕਾਰ ਨੂੰ ਸੂਚਨਾ ਜਾਣੀ ਹੈ, ਕਿਉਂਕਿ ਪਿੰਡ ਦੀ ਸੱਥ ਦੇ ਪ੍ਰੋਗਰਾਮ ਨੂੰ ਲੈ ਕੇ ਜਿਹੜਾ ਆ ਅਸੀਂ ਇੱਥੇ ਪਹੁੰਚੇ ਹਾਂ। ਲੋਕਾਂ ਨੇ ਆਪਣੀਆਂ ਸਮੱਸਿਆਵਾਂ ਦੱਸੀਆਂ ਹਨ ਕਿ ਜ਼ਿਆਦਾਤਰ ਜਿਹੜੀ ਪ੍ਰੋਬਲਮ ਹੈਗੀ ਆ ਉਹ ਟਾਵਰ ਦੀ ਪ੍ਰੋਬਲਮ ਹੈਗੀ ਆ, ਦੂਜੀ ਡਿਸਪੈਂਸਰੀ ਦੀ ਪ੍ਰੋਬਲਮ ਹੈਗੀ ਆ, ਸੜਕ ਦੀ ਪ੍ਰੋਬਲਮ ਹੈਗੀ ਆ ਅਤੇ ਹੋਰ ਜਿਹੜੇ ਛੱਪੜ ਨੂੰ ਲੈ ਕੇ ਆ ਉਹਦੇ ਬਾਰੇ ਵੀ ਦੱਸਿਆ ਆ ਤੇ ਸਕੂਲ ਦੀ ਲੈ ਕੇ ਪ੍ਰੋਬਲਮ ਆ, ਕਿਉਂਕਿ ਇਹ ਜਿਹੜਾ ਏਰੀਆ ਆ ਬਿਲਕੁਲ ਹਿਮਾਚਲ ਬਾਰਡਰ ਦੇ ਨਾਲ ਲੱਗਦਾ ਆ, ਕਿਉਂਕਿ ਇੱਥੇ ਜਿਹੜੀਆਂ ਸੜਕਾਂ ਆ ਉਹ ਵੀ ਪਹਾੜੀ ਏਰੀਏ 'ਚ ਪੈਂਦੀਆਂ ਹਨ। ਉਹਨਾਂ ਦੀ ਜਿਹੜੀ ਬਣਾਉਣਾ ਆ, ਜਿਹੜੀਆਂ ਟੁੱਟੀਆਂ ਸੜਕਾਂ ਜਾਂ ਜਿਹੜੀਆਂ ਬਣ ਚੁੱਕੀਆਂ ਹਨ, ਇੱਥੇ ਜਿਹੜੀ ਆਵਾਜਾਈ ਉਹ ਵੀ ਘੱਟ ਹੁੰਦੀ ਹੈ, ਕਿਉਂਕਿ ਇਹ ਬਾਰਡਰ ਏਰੀਆ ਪੈਂਦਾ, ਪਹਾੜੀ ਏਰੀਆ ਪੈਂਦਾ, ਜਿਸ ਕਰਕੇ ਥੋੜ੍ਹਾ ਜਿਹਾ ਅਣਗੌਲਿਆ ਕੀਤਾ ਜਾ ਰਿਹਾ ਇਸ ਪਿੰਡ ਨੂੰ। ਪਿੰਡ ਦੇ ਲੋਕਾਂ ਨੇ ਦੱਸਿਆ ਹੈ ਕਿ ਪਿੰਡ ਦੀਆਂ ਜਿਹੜੀਆਂ ਸਮੱਸਿਆਵਾਂ ਹਨ ਇਹ ਬਿਲਕੁਲ ਸਰਕਾਰ ਦੇ ਧਿਆਨ ਵਿੱਚ ਲਿਆਈਆਂ ਜਾਣ ਅਤੇ ਜੋ ਬੁਨਿਆਦੀ ਪਿੰਡ ਦੀਆਂ ਲੋੜਾਂ ਹਨ, ਖਾਸ ਕਰਕੇ ਛੱਪੜ ਦੀ ਲੋੜ ਹੈਗੀ ਆ, ਡਿਸਪੈਂਸਰੀ ਲੋੜ ਹੈ, ਪੀਣ ਵਾਲੇ ਪਾਣੀ ਦੀ, ਸੜਕਾਂ ਦੀ ਲੋੜ ਹੈ, ਇਹ ਪੂਰੀਆਂ ਕੀਤੀਆਂ ਜਾਣ। ਕੈਮਰਾਮੈਨ ਸਾਹਿਬ ਸਿੰਘ ਦੇ ਨਾਲ News State Punjab, Hoshiarpur.